ਸਭ ਮਹਿ ਵਰਤੈ ਏਕ ਪਰਛੰਨਾ।
ਸਾਰਿਆਂ ਦੇ ਵਿੱਚ ਪਿਆਰਿਓ ਉਹ ਇੱਕ ਪਰਮਾਤਮਾ, ਸਭ ਮਹਿ ਵਰਤੈ ਏਕ, ਇੱਕ ਪਰਮਾਤਮਾ ਜਿਹੜਾ ਨਾ ਪਿਆਰਿਓ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ। ਏਕਲ ਮਾਟੀ ਕੁੰਚਰ ਚੀਟੀ ਭਾਜਨ ਹੈ ਬਹੁ ਨਾਨਾ ਰੇ, ਅਸਥਾਵਰ ਜੰਗਮ ਕੀਟ ਪਤੰਗਮ ਘਟ ਘਟ ਰਾਮ ਸਮਾਨਾ ਰੇ। ਉਹ ਸਾਰਿਆਂ ਦੇ ਵਿੱਚ ਵਰਤ ਰਿਹਾ ਹੈ ਤੇ ਉਹ ਕਿਸ ਤਰ੍ਹਾਂ ਵਰਤ ਰਿਹਾ? ਪਰਛੰਨਾ, ਉਹ ਛੁਪ ਕਰਕੇ, ਪ੍ਰਗਟ ਹੋ ਕਰਕੇ ਪਿਆਰਿਓ ਉਹ ਨਹੀਂ ਵਰਤ ਰਿਹਾ ਹੈ। ਬਸ ਇਹੀ ਗੱਲ ਹੈ। ਇਸ ਕਰਕੇ ਪਿਆਰਿਓ ਆਪਾਂ ਵਾਹਿਗੁਰੂ ਜੀ ਤੋਂ ਭੁੱਲ ਜਾਂਦੇ ਹਾਂ, ਉਸ ਪਰਮ ਸ਼ਕਤੀ ਤੋਂ ਭੁੱਲ ਜਾਂਦੇ ਹਾਂ। ਉਹਨੂੰ ਪ੍ਰਗਟ ਕਰਨਾ ਪੈਂਦਾ, ਵਰਤਦਾ ਹੈ। ਜਿਸ ਤਰ੍ਹਾਂ ਕੋਈ ਚੀਜ਼ ਜਿਹੜੀ ਹੈ ਪਈ ਹੋਈ ਹੁੰਦੀ ਹੈ, ਉਹਨੂੰ ਜਦੋਂ ਆਪਾਂ ਇੱਕ ਚੀਜ਼ ਹੁੰਦਾ ਉਹਨੂੰ ਪੈਦਾ ਕਰਨਾ ਕਿ ਭਾਈ ਆਹ ਚੀਜ਼ ਜਿਹੜੀ ਹੈ ਉਹਨੂੰ ਆਪਾਂ ਨੇ ਪੈਦਾ ਕੀਤੀ ਹੈ। ਤੇ ਇੱਕ ਚੀਜ਼ ਹੁੰਦੀ ਹੈ ਪਿਆਰਿਓ ਜਿੱਥੇ ਉਹ ਲੁਕੀ ਛੁਪੀ ਹੁੰਦੀ ਹੈ, ਉਹ ਜੋ ਲੁਕੀ ਛੁਪੀ ਚੀਜ਼ ਨੂੰ ਆਪ ਜੀ ਪੈਦਾ ਨਹੀਂ ਕਰ ਸਕਦੇ, ਉਹਨੂੰ ਪ੍ਰਗਟ ਕਰਨਾ ਪੈਂਦਾ ਹੈ, ਉਹਨੂੰ ਡਿਸਕਵਰ ਕਰਨਾ ਪੈਂਦਾ, ਭਾਵ ਕਿ ਉਹ ਲੁਕਿਆ ਛੁਪਿਆ ਹੈ, ਉਹਦੇ ਪਰਦੇ ਲਾਹ ਦਿਓ ਤੇ ਉਹ ਚੀਜ਼ ਜਿਹੜੀ ਹੈ ਉਹ ਪ੍ਰਗਟ ਹੋ ਜਾਵੇਗੀ। ਇਸ ਤਰ੍ਹਾਂ ਹੀ ਉਹ ਵਾਹਿਗੁਰੂ ਜੀ ਜਿਹੜੇ ਹਨ ਪਿਆਰਿਓ ਪਰਛੰਨਾ ਹੋ ਕਰਕੇ ਗੁਪਤ ਰੂਪ ਦੇ ਵਿੱਚ, ਉਹ ਅਦ੍ਰਿਸ਼ ਰੂਪ ਦੇ ਵਿੱਚ ਸਾਰਿਆਂ ਦੇ ਵਿੱਚ ਵਰਤ ਰਹੇ ਹਨ। ਲੇਕਿਨ ਸਾਧ ਸੰਗਤ ਜੀ ਉਹ ਵਾਹਿਗੁਰੂ ਜੀ ਸਾਨੂੰ ਨਜ਼ਰ ਨਹੀਂ ਆਉਂਦੇ ਹਨ। ਤੇ ਮਹਾਰਾਜ ਜੀ ਨੇ ਜੋ ਬਚਨ ਕਰਨਾ ਕੀਤਾ ਕਿ ਭਾਈ ਸਦਾ ਸੱਚਿਦਾਨੰਦ ਸਰਬੰਗ ਪ੍ਰਣਾਸੀ, ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ, ਜੋ ਸਤਿਗੁਰੂ ਮਹਾਰਾਜ ਜੀ ਨੇ ਸ਼੍ਰੀ ਜਾਪ ਸਾਹਿਬ ਦੇ ਵਿੱਚ ਜੋ ਬਚਨ ਕਰਨਾ ਕੀਤਾ, ਮਹਾਰਾਜ ਨੇ ਉਚਾਰਨ ਕਰਨਾ ਕੀਤਾ ਕਿ ਭਾਈ ਉਹ ਪਰੋਸ਼ ਪਾਲੈ ਹੈ, ਉਹ ਪ੍ਰਮਾਤਮਾ ਜਿਹੜਾ ਹੈ ਉਹ ਸਾਰਿਆਂ ਦੀ ਪਾਲਣਾ ਕਿਸ ਤਰ੍ਹਾਂ ਕਰਦਾ? ਪਰੋਸ਼ ਪਾਲੈ। ਪਰੋਸ਼ ਦਾ ਮਤਲਬ ਪਿਆਰਿਓ ਉਹ ਲੁਕ ਛੁਪ ਕਰਕੇ, ਪਤਾ ਨਹੀਂ ਲੱਗਦਾ ਕਿ ਉਹ ਸਾਨੂੰ ਪ੍ਰਤਿਪਾਲਨਾ ਕਰ ਰਿਹਾ, ਉਹ ਵਰਤ ਰਿਹਾ ਹੈ ਸਾਰਿਆਂ ਦੇ ਵਿੱਚ, ਲੇਕਿਨ ਪਰਛੰਨਾ ਹੋ ਕਰਕੇ ਗੁਪਤ ਰੂਪ ਦੇ ਵਿੱਚ ਉਸ ਵਾਹਿਗੁਰੂ ਜੀ ਦੀ ਜੋਤ, ਉਸ ਵਾਹਿਗੁਰੂ ਜੀ ਦੀ ਸੱਤਾ ਜਿਹੜੀ ਹੈ ਉਹ ਵਰਤ ਰਹੀ ਹੈ। ਅਗਿਆਨੀ ਬੰਦਾ ਉਹਨੂੰ ਤਾਂ ਬਿਲਕੁਲ ਪਤਾ ਨਹੀਂ ਲੱਗਦਾ, ਲੇਕਿਨ ਗਿਆਨਵਾਨ ਜਿਹੜੇ ਹਨ, ਧਰਮੀ ਵਿਅਕਤੀ ਜਿਹੜੇ ਹਨ, ਅਸਲ ਦੇ ਵਿੱਚ ਪਿਆਰਿਓ ਧਰਮ ਦੀ ਸਾਧਨਾ ਹੀ ਜਿਹੜੀ ਹੈ, ਜੋ ਪਰਮ ਧਰਮ ਦੀ ਸਾਧਨਾ, ਅਦਵੈਤ ਦੀ ਸਾਧਨਾ ਹੀ ਪਿਆਰਿਓ ਇੱਥੋਂ ਪ੍ਰਗਟ ਹੁੰਦੀ ਹੈ।